ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ HamdardTV, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ, ਜਿਸ ਦੇ ਵਿੱਚ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਤੁਹਾਡੇ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਤੇ ਅੱਜ ਦੇ ਇਸ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ ਲੇਟੈਸਟ ਇਮੀਗ੍ਰੇਸ਼ਨ ਦੇ ਵਿੱਚ ਕੀ ਹਲਚਲ ਚੱਲ ਰਹੀ ਹੈ, ਜੋ ਨਵਾਂ ਇਮੀਗ੍ਰੇਸ਼ਨ ਡਾਟਾ ਸਾਹਮਣੇ ਆਇਆ ਉਹਦੇ ਬਾਰੇ ਵੀ ਗੱਲਬਾਤ ਕੀਤੀ ਜਾਵੇਗੀ ਤੇ CRS score ਜਿਹੜਾ ਉਹ ਵੀ ਸਾਹਮਣੇ ਆਇਆ ਐਕਸਪ੍ਰੈਸ ਐਂਟਰੀ ਨੂੰ ਲੈ ਕੇ ਵੀ ਤੇ ਹੈਲਥ ਕੇਅਰ ਨੂੰ ਲੈ ਕੇ ਵੀ, ਇਸ ਸਭ ਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਤੇ ਜੇਕਰ ਤੁਹਾਡਾ ਇਮੀਗ੍ਰੇਸ਼ਨ ਸੰਬੰਧੀ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਵੇਗਾ, ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੋ ਰਿਹਾ ਹੈ, 6473667777, 647 366 7777 ਲਾਈਵ ਪ੍ਰੋਗਰਾਮ ਵਿੱਚ ਕਾਲ ਕਰਨ ਦੇ ਲਈ ਨੰਬਰ ਹੈ। ਤੇ ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਜਾਣਕਾਰੀ ਸਾਂਝੀ ਕਰਨ ਦੇ ਲਈ ਸਟੂਡੀਓ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਮੌਜੂਦ ਨੇ ICC immigration ਤੋਂ ਮਨੂ ਦੱਤਾ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ sir.
Gurjeet, thank you very much. ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੇ ਸਾਰੇ ਹੀ ਵਿਊਅਰਸ ਨੂੰ ICC immigration ਦੀ ਸਮੁੱਚੀ ਟੀਮ ਵੱਲੋਂ, MD Manu Dutta and RD Ripu Dhillon ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ and thank you very much for having us on air.
ਜੀ, ਤੇ ਸਰ ਅੱਜ ਦਾ ਜਿਹੜਾ ਟਾਈਟਲ ਵੀ ਰੱਖਿਆ ਗਿਆ CRS score ਨੂੰ ਲੈ ਕੇ ਹੀ ਅੱਜ ਆਪਾਂ ਹਨਾ ਸਭ ਤੋਂ ਪਹਿਲਾਂ ਗੱਲਬਾਤ ਕਰਨ ਜਾ ਰਹੇ ਹਾਂ। ਤਾਂ ਰੀਸੈਂਟਲੀ ਦੋ ਡਰਾਅ ਨੇ ਜਿਹੜੇ ਦੇਖਣ ਨੂੰ ਮਿਲੇ ਨੇ, ਇੱਕ ਐਕਸਪ੍ਰੈਸ ਐਂਟਰੀ ਦਾ, ਇੱਕ ਹੈਲਥ ਕੇਅਰ, ਤੇ ਦੋਨਾਂ ਦੇ ਸੇਮ ਜਿਹੜਾ ਨੰਬਰ ਆਇਆ 533 ਤੇ 1000 ਇਨਵੀਟੇਸ਼ਨਸ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਹੈ ਕਿ ਸਕੋਰ ਨੀਚੇ ਹੋਰ ਜਾਏਗਾ ਜਾਂ ਇੱਥੇ ਹੀ ਰਹੇਗਾ?
ਬਿਲਕੁਲ, ਅੱਜ ਪਹਿਲੇ ਤਾਂ 12th ਨਵੰਬਰ ਨੂੰ ਜਿਹੜਾ CEC ਡਰਾ ਆਇਆ, ਉਹ 1000 ਇਨਵੀਟੇਸ਼ਨਸ, 533 ਦਾ ਸਕੋਰ, ਰਾਈਟ? ਇਹ ਫਿਫਥ ਡਰਾ ਇਨ ਦਾ ਰੋ ਸੀਗਾ ਜਿਹੜਾ 1000 ਇਨਵੀਟੇਸ਼ਨ ਤੇ 533, 534 ਉੱਥੇ ਖੜਾ ਸੀਗਾ, ਰਾਈਟ? ਸੋ ਇਹਦੇ ਨਾਲ ਗੁਰਜੀਤ, ਇੱਕ ਚੀਜ਼ ਸਾਹਮਣੇ ਨਜ਼ਰ ਆ ਰਹੀ ਹੈ ਕਿ CEC ਦਾ ਸਕੋਰ ਇੰਨੀ ਜਲਦੀ ਥੱਲੇ ਆਉਣ ਵਾਲਾ ਨਹੀਂ ਹੈਗਾ। ਰਾਈਟ, ਉਹ ਉੱਥੇ ਹੀ ਰਹਿਣ ਵਾਲਾ। ਐਂਡ 1000 ਇਨਵੀਟੇਸ਼ਨ ਦਾ ਮਤਲਬ ਹੀ ਇਹ ਹੈਗਾ ਕਿ goverment ਉਸ ਸਕੋਰ ਨੂੰ ਥੱਲੇ ਲੈ ਕੇ ਆਣਾ ਨਹੀਂ ਚਾਹੁੰਦੀ ਇਸ ਟਾਈਮ ਤੇ। ਸੋ ਜਿੰਨੇ ਵੀ ਸਾਡੇ ਦੋਸਤ ਭਾਈ ਭੈਣ ਜਿਨ੍ਹਾਂ ਦੇ ਸਕੋਰ 500 ਹੈਗਾ, 510 ਹੈਗਾ, 490 ਹੈਗਾ, 480 ਹੈਗਾ, they should seriously see a consultant and ਬੈਠ ਕੇ ਆਪਣੀ ਓਪਰਚੁਨਿਟੀਜ਼ ਐਂਡ ਆਪਸ਼ਨਸ ਡਿਸਕਸ ਕਰਨੀਆਂ ਚਾਹੀਦੀਆਂ ਹੈਗੀਆਂ। ਕੈਨੇਡਾ ਰਹਿਣਾ ਉਹਨਾਂ ਨੂੰ ਫਾਇਦਾ ਹੈਗਾ ਜਾਂ ਵਾਪਸ ਜਾ ਕੇ ਕਈ ਵਾਰੀ ਲੰਬੀ ਛਾਲ, ਲੌਂਗ ਜੰਪ ਕਰਨੀ ਹੋਵੇ ਤੇ ਦੋ ਕਦਮ ਪਿੱਛੇ ਲੈ ਕੇ ਤੁਸੀਂ ਦੌੜਦੇ ਹੋ, ਇਨਰਸ਼ੀਆ ਬਣਾ ਕੇ, ਤੇ ਤੁਸੀਂ ਬੈਟਰ ਜੰਪ ਕਰਦੇ ਹੈਗੇ ਹੋ। ਸੋ ਕਈ ਵਾਰੀ ਵਾਪਸ ਜਾਣਾ ਹਾਰ ਨਹੀਂ ਹੈਗੀ, it is a better option ਕਈ ਵਾਰੀ। ਦੂਸਰੀ ਗੱਲ ਤੁਸੀਂ ਕੀਤੀ ਕਿ ਹੈਲਥ ਕੇਅਰ ਦਾ ਡਰਾਅ ਕਿੱਥੇ ਗਿਆ ਜੀ। ਹੈਲਥ ਕੇਅਰ ਦਾ ਡਰਾਅ ਲਾਸਟ ਜਿਹੜਾ ਗਿਆ ਸੀਗਾ ਜੀ, 472 ਤੇ ਗਿਆ ਸੀਗਾ। ਉਸ ਤੋਂ ਪਹਿਲੇ 470 ਸੀਗਾ। ਅੱਜ ਜਿਹੜਾ ਡਰਾਅ ਆਊਟ ਹੋਇਆ, 3500 ਇਨਵੀਟੇਸ਼ਨਸ ਹੈਗੇ ਨੇ, 462 ਦੇ ਉੱਤੇ 462 ਦੇ ਸਕੋਰ ਤੇ ਕੱਟ ਆਫ ਗਿਆ, which is an amazing. So ਇਹਦੇ ਵਿੱਚ ਕੌਣ-ਕੌਣ ਫਾਲ ਕਰਦੇ ਨੇ? ਜਿੰਨੀ ਵੀ ਨਰਸਿਸ ਹੈਗੀਆਂ ਜੀ, ਉਹਦੇ ਵਿੱਚ ਫਾਲ ਕਰਦੀਆਂ, ਡਾਕਟਰਸ ਫਾਲ ਕਰਦੇ ਨੇ, ਡੈਂਟਿਸਟ ਫਾਲ ਕਰਦੇ ਨੇ, ਫਿਜ਼ੀਓਥੈਰੇਪਿਸਟ ਫਾਲ ਕਰਦੇ ਨੇ, ਸਰਜਨਸ ਫਾਲ ਕਰਦੇ ਨੇ, ਨਰਸ ਸੁਪਰਵਾਈਜ਼ਰਸ ਫਾਲ ਕਰਦੇ ਨੇ, ਨਰਸ ਏਡਸ ਫਾਲ ਕਰਦੇ ਨੇ, ਆਡੀਓਲੋਜਿਸਟ ਫਾਲ ਕਰਦੇ ਨੇ, ਈਵਨ ਸਾਈਕੋਲੋਜਿਸਟ ਵੀ ਇਹਦੇ ਵਿੱਚ ਫਾਲ ਕਰਦੇ ਨੇ। ਸੋ ਈਵਨ ਜਿਹਨੇ ਸਾਈਕੋਲੋਜੀ ਕੀਤੀ ਹੋਈ ਹੈ, this probably is an amazing opportunity for you. Social workers ਇਹਦੇ ਵਿੱਚ ਫਾਲ ਕਰਦੇ ਨੇ। ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਇਸ ਟਾਈਮ ਤੇ ਇਹਨਾਂ ਫੀਲਡਸ ਦੇ ਵਿੱਚ ਜੌਬ ਕਰ ਰਹੇ ਨੇ। ਜੇ ਤੁਸੀਂ ਇਹਨਾਂ ਫੀਲਡਸ ਦੇ ਵਿੱਚ ਹੈਗੇ ਹੋ ਤੇ there is and score ਤੁਹਾਡਾ ਜੇ ਗ੍ਰੇਡ 12 ਕਰਕੇ ਆਏ ਹੋ ਤੇ 462 ਬਣਨਾ ਵੀ ਮੁਸ਼ਕਲ ਹੋ ਜਾਂਦਾ ਕਈ ਵਾਰੀ। ਹਾਂ, ਜੇ 2 ਸਾਲ ਦਾ ਐਕਸਪੀਰੀਅੰਸ ਹੋ ਗਿਆ ਵਿਦਇਨ ਕੈਨੇਡਾ ਤਾਂ ਆਪਸ਼ਨ ਤੁਹਾਡੀਆਂ ਬਣ ਸਕਦੀਆਂ। ਰਿਲੇਟਿਵ, ਸਿਬਲਿੰਗ ਕੋਈ ਰਾਈਟ ਅਵੇ ਕੈਨੇਡਾ ਦੇ ਵਿੱਚ ਹੋਵੇ ਤਾਂ ਤੁਹਾਡੀਆਂ ਆਪਸ਼ਨ 8777 ਦੇ ਨਾਲ ਬਣ ਸਕਦੀਆਂ। ਬਟ ਇੱਕ ਚੀਜ਼ ਕਹੂੰਗਾ, ਜਿਸ ਵੀ ਦੋਸਤ ਭਾਈ ਭੈਣ ਦਾ ਕੋਈ ਵਰਕ ਪਰਮਿਟ ਐਕਸਪਾਇਰ ਹੋ ਗਿਆ ਜਾਂ ਹੋਣ ਜਾ ਰਿਹਾ ਹੈ, ਇੱਕ ਵਾਰੀ ਸਾਡੇ ਆਫਿਸ ਦੇ ਵਿੱਚ ਆ ਕੇ ਆਪਣਾ ਕੇਸ ਜ਼ਰੂਰ ਡਿਸਕਸ ਕਰੋ, because ਅੱਜ ਵੀ ਸਾਡੇ ਆਫਿਸ ਦੇ ਵਿੱਚ ਕਾਫੀ ਸਾਰੇ ਇਨਵੀਟੇਸ਼ਨਸ ਆਏ ਨੇ ਜੀ ਇਹਨਾਂ ਡਰਾਜ਼ ਦੇ।
ਮਤਲਬ ਕਿ ਜਿਨ੍ਹਾਂ ਦਾ 500 ਦੇ ਨੇੜੇ ਤੇੜੇ ਆ, ਉਹ ਜੇਕਰ ਹੋਰ ਸਕੋਰ ਅਪ ਕਰਨਾ ਚਾਹੁੰਦੇ ਆ, ਆਪਸ਼ਨਸ ਹੁੰਦੀਆਂ ਨੇ।
ਬਿਲਕੁਲ, ਕਈ ਵਾਰੀ ਆਪਸ਼ਨਸ ਹੁੰਦੀਆਂ, ਕਈ ਵਾਰੀ ਸਟਰੀਮਸ ਹੁੰਦੀਆਂ ਜਿਹੜਾ ਅਸੀਂ ਐਕਸਪਲੋਰ ਨਹੀਂ ਕਰਦੇ।
ਹੂੰ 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 ਤੇ ਇਹਦੇ ਨਾਲ ਹੀ ਜਿੰਨੇ ਓਂਟਾਰੀਓ ਦੇ ਵਿੱਚ ਹੈਗੇ ਨੇ ਵਰਕ ਪਰਮਿਟ ਹੋਲਡਰਸ ਜਾਂ ਜਿਨ੍ਹਾਂ ਦੀਆਂ ਫਾਈਲਸ ਲੱਗੀਆਂ ਹੋਈਆਂ ਨੇ, ਇਸ ਵੇਲੇ ਸੁਣਨ ਚ ਆ ਰਿਹਾ ਕਿ ਉਹਨਾਂ ਦੇ ਲਈ ਕੋਈ ਚੰਗੀ ਖਬਰ ਸਾਹਮਣੇ ਨਹੀਂ ਆ ਰਹੀ, ਤਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ ਹੈ and this is really sad because ਇਹਨਾਂ ਬੱਚਿਆਂ ਨੇ ਬੜੀਆਂ ਮਿਹਨਤਾਂ ਕੀਤੀਆਂ, ਬੜੇ ਔਖੇ ਹੋ ਕੇ ਪੜ੍ਹਾਈਆਂ ਕੀਤੀਆਂ ਹੈਗੀਆਂ। ਮਾਪਿਓ ਨੇ ਵੀ ਜਿਹੜੇ ਜਿਹੜੇ ਸੋਰਸਸ, ਰਿਸੋਰਸਸ ਤੋਂ ਪੈਸਾ ਨਿਕਲ ਸਕਦਾ ਸੀ, ਬੱਚਿਆਂ ਦੇ ਕੈਰੀਅਰ ਦੇ ਉੱਤੇ ਇਨਵੈਸਟ ਕੀਤਾ ਹੈਗਾ। ਸੋ ਅੱਜ 2 ਸਾਲ ਪੜ੍ਹਾਈ, 3 ਸਾਲ ਜੌਬ ਕਰਨ ਤੋਂ ਬਾਅਦ ਵੀ ਉਹਨਾਂ ਕੋਲ ਓਪਰਚੁਨਿਟੀਜ਼ ਦਾ ਮੰਨੀ ਨਹੀਂ ਆ ਰਹੀਆਂ। ਬਹੁਤ ਸਾਰੇ ਇਹੋ ਜਿਹੇ ਬੱਚੇ ਹੈਗੇ ਨੇ, ਕੁਝ ਦਾ ਵਰਕ ਪਰਮਿਟ ਐਕਸਪਾਇਰ ਹੋ ਚੁੱਕਾ, ਕੁਝ ਦਾ ਹੋਣ ਜਾ ਰਿਹਾ ਹੈਗਾ। ਸੋ ਉਹਨਾਂ ਸਾਰੇ ਬੱਚਿਆਂ ਨੂੰ ਕਹੂੰਗਾ ਕਿ ਓਪਰਚੁਨਿਟੀ ਜ਼ਰੂਰ ਐਗਜ਼ਿਸਟ ਕਰਦੀਆਂ, ਇੱਕ ਵਾਰੀ ਆ ਕੇ ਆਪਣਾ ਕੇਸ ਵਨ ਔਨ ਵਨ ਸਾਡੇ ਨਾਲ ਡਿਸਕਸ ਕਰੋ। ਐਂਡ ਕਈ ਵਾਰੀ ਵਾਪਸ ਜਾਣ ਵਾਸਤੇ ਜਿਗਰਾ ਚਾਹੀਦਾ ਹੁੰਦਾ ਆ, because ਤੁਸੀਂ ਫੇਲ ਹੋ ਕੇ ਨਹੀਂ ਜਾ ਰਹੇ। ਪਹਿਲੀ ਗੱਲ, ਤੁਸੀਂ ਬਹੁਤ ਐਕਸਪੋਜ਼ਰ, ਐਕਸਪੀਰੀਅੰਸ ਕੈਨੇਡਾ ਦਾ ਲੈ ਕੇ ਜਾ ਰਹੇ ਹੈਗੇ ਹੋ। ਅੱਜ ਦੀ ਤਰੀਕ ਦੇ ਵਿੱਚ ਤੁਸੀਂ ਜਦੋਂ ਆਏ ਸੀਗੇ, ਉਹਦੇ ਨਾਲੋਂ ਤੁਹਾਡੀ ਪਰਸਨੈਲਿਟੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਪਿਆ ਹੋਇਆ। ਸੋ ਓਪਰਚੁਨਿਟੀਜ਼ ਅੱਜ ਵੀ ਐਗਜ਼ਿਸਟ ਕਰਦੀਆਂ ਹੈਗੀਆਂ, ਆ ਕੇ ਵਨ ਔਨ ਵਨ ਡਿਸਕਸ ਕਰੋ। ਕਈ ਵਾਰੀ ਦੋ ਕਦਮ, ਫਿਰ ਮੈਂ ਬਾਹਰ ਕਹੂੰਗਾ, ਦੋ ਕਦਮ ਪਿੱਛੇ ਲੈਣਾ is not a failure. It means that ਤੁਸੀਂ ਇਹ ਉਹ ਡਿਸੀਜਨ ਲੈਣ ਜਾ ਰਹੇ ਹੈਗੇ ਹੋ ਜਿਹੜਾ ਤੁਸੀਂ ਜਾਣਦੇ ਹੈਗੇ ਹੋ ਕਿ ਤੁਹਾਡੇ ਵਾਸਤੇ ਹੱਕ 'ਚ, ਤੁਹਾਡੇ ਹੱਕ 'ਚ ਕੰਮ ਕਰੇਗਾ।
ਤੇ ਓਂਟਾਰੀਓ ਵੱਲੋਂ ਫਾਈਲਸ ਨੇ ਜਿਹੜੀਆਂ, ਉਹ ਵਾਪਸ ਵੀ ਕੀਤੀਆਂ ਜਾ ਰਹੀਆਂ ਨੇ?
ਬਿਲਕੁਲ, ਜਿਸ ਦਿਨ goverment ਨੇ ਪਾਰਲੀਮੈਂਟ ਦੇ ਵਿੱਚ ਬਿੱਲ ਪ੍ਰੈਜ਼ੈਂਟ ਕੀਤਾ ਸੀਗਾ, ਬਜਟ ਪ੍ਰੈਜ਼ੈਂਟ ਕੀਤਾ ਸੀਗਾ, ਇਮੀਗ੍ਰੇਸ਼ਨ ਦੀ ਅਪਡੇਟਸ ਪ੍ਰੈਜ਼ੈਂਟ ਕੀਤੀਆਂ ਸੀਗੀਆਂ, ਉਦੋਂ ਹੀ ਸਾਨੂੰ ਲੱਗ ਰਿਹਾ ਸੀਗਾ ਕਿ ਆ ਜਿਹੜਾ ਪ੍ਰੈਜ਼ੈਂਟੇਸ਼ਨ ਹੋ ਰਹੀ ਹੈ, this is leading us to somewhere else.
ਸੋ ਓਨਟਾਰੀਓ PNP ਨੇ 2 ਦਿਨਾਂ ਬਾਅਦ ਹੀ ਅਨਾਉਂਸ ਕਰ ਦਿੱਤਾ ਕਿ ਅਸੀਂ ਸਕਿੱਲ ਟ੍ਰੇਡ ਦੀਆਂ ਫਾਈਲਾਂ ਵਾਪਸ ਕਰਨ ਜਾ ਰਹੇ ਹਾਂ। ਸੋ ਹੁਣ ਉਹ ਫਾਈਲਾਂ ਵਾਪਸ ਆਣੀਆਂ ਸ਼ੁਰੂ ਹੋ ਗਈਆਂ, because ਉਹਦੇ 'ਚ ਹੋਇਆ ਕੀ ਗੁਰਜੀਤ, ਬਹੁਤ ਸਾਰੇ ਐਪਲੀਕੈਂਟਸ ਨੇ ਫਰਜ਼ੀ ਐਕਸਪੀਰੀਅੰਸ ਪਾ ਕੇ ਐਪਲੀਕੇਸ਼ਨਸ ਪੁੱਟ ਅਪ ਕੀਤੀਆਂ ਸੀਗੀਆਂ। 2025 ਪੂਰਾ ਸਾਲ ਦੇ ਵਿੱਚ ਇਨਵੈਸਟੀਗੇਸ਼ਨਸ ਬਹੁਤ ਜ਼ਿਆਦਾ ਚੱਲੀਆਂ ਹੈਗੀਆਂ ਐਂਡ ਉਹਦੇ ਵਿੱਚ ਬੜੇ ਕੰਸਲਟੈਂਟਸ, ਏਜੰਟਸ ਨੂੰ ਫਾਈਨ ਹੋਏ ਨੇ, EMPLOYERS ਨੂੰ ਫਾਈਨ ਹੋਏ ਨੇ, ਈਵਨ ਐਪਲੀਕੈਂਟਸ ਨੂੰ ਵੀ ਫਾਈਨ ਹੋਏ ਨੇ, because ਉਹਨਾਂ ਨੇ ਫਰਜ਼ੀ ਡਾਕੂਮੈਂਟਸ, ਫੇਕ ਡਾਕੂਮੈਂਟ ਸਬਮਿਟ ਕੀਤੇ ਸੀਗੇ। ਸੋ ਇਹੋ ਜਿਹੇ ਸਾਰੇ ਬੱਚਿਆਂ ਨੂੰ ਹੁਣ ਫਾਈਲਾਂ ਵਾਪਸ ਆਉਣੀਆਂ ਸ਼ੁਰੂ ਹੋ ਗਈਆਂ। ਜੇ ਤੁਸੀਂ ਕੋਈ ਵੀ ਭਾਈ ਭੈਣ ਇਹਦੇ ਬਾਰੇ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਤੁਹਾਡੀ ਵੀ ਫਾਈਲ ਵਾਪਸ ਆਈ ਹੈਗੀ ਹੈ, ਕਿਉਂਕਿ ਬਹੁਤ ਸਾਰੀ ਵੱਡੀ ਨੰਬਰ ਦੇ ਵਿੱਚ ਬੱਚੇ ਵੇਟ ਕਰਦੇ ਪਏ ਸੀਗੇ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਵੀ ਹੋ ਗਏ ਕਿ ਅਸੀਂ ਤੇ ਪਿਕ ਹੋਣ ਵਾਲੇ ਹੀ ਹਾਂ। ਸੋ ਹੁਣ ਉਹਨਾਂ ਦੀ ਫੀਸਿਸ ਵੀ ਵਾਪਸ ਆ ਗਈਆਂ, ਜਿਹੜੀਆਂ 15 1500 ਡਾਲਰ ਸਬਮਿਟ ਕੀਤੇ ਸੀਗੇ, ਫਾਈਲਸ ਵੀ ਵਾਪਸ ਆ ਗਈਆਂ and it is not a good sign anyway.
ਬਿਲਕੁਲ ਜੀ, ਬਿਲਕੁਲ। ਤੇ
ਇਹਦੇ ਨਾਲ ਹੋਇਆ ਪਤਾ ਕੀ ਹੈ, ਜਿਹੜੇ ਲੋਕਾਂ ਨੇ ਫੇਕ ਕੀਤਾ ਸੀਗਾ, ਬਾਕੀ ਜਿਹੜੇ ਸਹੀ ਵਾਲੇ ਬੱਚੇ ਸੀ ਉਹ ਵੀ ਨਾਲ ਰਗੜੇ ਗਏ ਨੇ ਇਸ ਚੀਜ਼
ਬਿਲਕੁਲ, ਉਹਨਾਂ ਨਾਲ ਵੀ ਬਿਲਕੁਲ ਬਹੁਤ ਮਾੜੀ ਹੋਈ ਹੈ। ਤੇ ਇਹਦੇ ਨਾਲ ਹੀ ਜੇ ਗੱਲ ਕਰਦੇ ਹਾਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰਸ ਦੀ, ਤਾਂ ਕੈਨੇਡਾ ਦੇ ਵੱਲੋਂ ਉਹ ਵੀ ਹੈ ਜਿਹੜੀਆਂ ਸੁਣਨ ਚ ਆ ਰਿਹਾ ਹੈ ਕਿ ਰਿਮੂਵ ਕਰ ਦਿੱਤੀਆਂ ਗਈਆਂ ਮਾਸਟਰਸ ਤੇ PhD ਵਾਲਿਆਂ ਦੇ ਲਈ। ਇਹਦੇ ਬਾਰੇ ਕੀ ਕਹਿਣਾ ਹੈ?
ਬਿਲਕੁਲ ਜੀ, ਜਨਵਰੀ 2026 ਔਨਵਰਡਸ ਉਹ ਆਪਸ਼ਨਸ ਆ ਰਹੀਆਂ ਜੀ ਕਿ ਜਿਹੜੀ ਕਮਿਊਨਿਟੀ ਪਬਲਿਕ ਯੂਨੀਵਰਸਿਟੀਜ਼ ਹੈਗੀਆਂ, ਜਿਸ ਤਰ੍ਹਾਂ ਯਾਰਕ ਹੋ ਗਿਆ, ਕੁਈਨਸ ਹੋ ਗਿਆ, ਬਰੌਕ ਹੋ ਗਿਆ, ਯੂਨੀਵਰਸਿਟੀ ਆਫ ਟੋਰਾਂਟੋ ਹੋ ਗਿਆ, ਪ੍ਰਾਈਵੇਟ ਯੂਨੀਵਰਸਿਟੀਜ਼ ਨਹੀਂ, ਪ੍ਰਾਈਵੇਟ ਯੂਨੀਵਰਸਿਟੀਜ਼ ਨੂੰ ਹਲੇ ਵੀ ਲੋੜ ਪਏਗੀ, ਬਟ ਜਿਹੜੀ ਕਮਿਊਨਿਟੀਜ਼ ਯੂਨੀਵਰਸਿਟੀਜ਼ ਹੈਗੀਆਂ, ਜਿਹੜੀਆਂ goverment ਫੰਡਡ ਯੂਨੀਵਰਸਿਟੀਜ਼ ਹੈਗੀਆਂ, ਉਹਨਾਂ ਦੇ ਵਿੱਚ ਪੌਲ ਦੀ ਲੋੜ ਨਹੀਂ ਪਏਗੀ ਉਹਨਾਂ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਮਾਸਟਰਸ ਜਾਂ PhD ਕਰਨ ਆ ਰਹੇ ਨੇ।
ਓਕੇ, ਤੇ ਇਹ 1st of ਜਨਵਰੀ 2026 ਤੋਂ ਲਾਗੂ ਹੋਏਗਾ?
ਜੀ।
ਓਕੇ, ਤੇ ਇਹਦੇ ਨਾਲ ਹੀ ਜਿਵੇਂ ਕਿ ਓਨਟਾਰੀਓ ਦੀ ਗੱਲ ਕੀਤੀ ਆਪਾਂ, ਹੈ ਨਾ, ਸਸਪੈਂਡ ਕਰ ਦਿੱਤੀਆਂ ਜਾ ਰਹੀਆਂ ਨੇ ਐਪਲੀਕੇਸ਼ਨਸ ਤੇ ਇੱਕ Express Entry skill trade stream ਵੀ ਸਸਪੈਂਡ ਕਰ ਦਿੱਤੀ ਗਈ ਹੈ। ਇਹਦੇ ਨਾਲ ਹੀ ਜੇਕਰ ਸਕਿਲਡ ਵਰਕਰਸ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਲਈ ਸੁਣਨ ਚ ਆ ਰਿਹਾ ਹੈ ਕਿ TR to PR ਦਾ ਨਾਮ ਤੇ ਇੱਕ ਪ੍ਰੋਗਰਾਮ ਹੈ ਜਿਹੜਾ ਆ ਰਿਹਾ ਹੈ। ਪਰ ਸਰ, ਥੋੜੀ ਬ੍ਰੇਕ ਲੈ ਲੈਂਦੇ ਹਾਂ ਆਪਾਂ, ਬ੍ਰੇਕ ਤੋਂ ਬਾਅਦ ਤੁਹਾਡੇ ਨਾਲ ਇੱਕ ਵਾਰੀ ਦੁਬਾਰਾ ਮੁਲਾਕਾਤ ਕਰਦੇ ਹਾਂ। 2 ਮਿੰਟ ਲਈ ਤੁਸੀਂ ਬਣੇ ਰਹੋ Hamdardtv ਦੇ ਨਾਲ, 2 ਮਿੰਟ ਬਾਅਦ ਜਲਦ ਹਾਜ਼ਰ ਹੋਵਾਂਗੇ। ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਇਮੀਗ੍ਰੇਸ਼ਨ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਤੁਸੀਂ ਵੀ ਜ਼ਰੂਰ ਕਾਲ ਕਰ ਸਕਦੇ ਹੋ, ਲਾਈਵ ਪ੍ਰੋਗਰਾਮ ਚੱਲ ਰਿਹਾ ਹੈ। 6473667777 ਕਾਲ ਕਰਨ ਦੇ ਲਈ ਨੰਬਰ ਹੈ। ਤੇ ਸਰ, ਜਿਵੇਂ ਕਿ ਸਟਰੀਮਸ ਦੀ ਗੱਲ ਕੀਤੀ ਜਾ ਰਹੀ ਸੀਗੀ, ਜਿਹੜੇ ਸਕਿਲਡ ਵਰਕਰਸ ਨੇ ਉਹਨਾਂ ਦੇ ਲਈ ਸੁਣਨ ਚ ਆ ਰਿਹਾ ਕਿ TR to PR ਇੱਕ ਪ੍ਰੋਗਰਾਮ ਆਇਆ, ਤਾਂ ਕੀ ਅਸਲ ਦੇ ਵਿੱਚ ਆਇਆ ਇਹ?
ਨਹੀਂ, ਹਲੇ ਪ੍ਰੋਗਰਾਮ ਆਇਆ ਨਹੀਂ। ਹਲੇ goverment ਨੇ ਬਜਟ ਦੇ ਵਿੱਚ ਸਿਰਫ ਪ੍ਰੈਜ਼ੈਂਟ ਕੀਤਾ ਹੈ ਕਿ ਅਸੀਂ 33,000 ਬੱਚਿਆਂ ਨੂੰ ਪਰਮਨੈਂਟ ਰੈਜ਼ੀਡੈਂਸੀ ਗ੍ਰਾਂਟ ਕਰਾਂਗੇ ਅੰਡਰ ਦਿਸ ਸਟਰੀਮ। ਸੋ 2026 ਤੇ 2027 ਦੇ ਵਿੱਚ। ਸੋ 33,000 is a very small number when it comes to, because ਆਪਾਂ ਜੇ ਗੱਲ ਕਰੀਏ 3.5 ਮਿਲੀਅਨ, 5 ਮਿਲੀਅਨ ਉਹ ਬੱਚੇ ਹੈਗੇ ਨੇ ਜਿਹੜੇ ਆਪਣੇ ਸਟੇਟਸ ਖਤਮ ਹੋ ਗਿਆ ਜਾਂ ਹੋਣ ਜਾ ਰਿਹਾ। ਸੋ ਉਹ ਨੰਬਰ ਬਹੁਤ ਵੱਡਾ ਹੈਗਾ। 33,000 is a ਪੁਆਇੰਟਸ ਦੇ ਵਿੱਚ ਆ ਜਾਂਦਾ ਉਹਦੇ ਵਿੱਚ, so which is less than 1% even. ਸੋ ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ, but it is a very good initiative. At least 33,000 ਬੱਚੇ, 33,000 ਬੱਚੇ, ਇਹ ਨੰਬਰ ਵੱਧ ਵੀ ਸਕਦਾ ਹੈਗਾ।
ਜੀ, ਜੀ।
ਸੋ ਆ ਓਪਰਚੁਨਿਟੀਜ਼ ਬਹੁਤ ਅਮੇਜ਼ਿੰਗ ਹੈਗੀ ਹੈ, ਬਟ ਯੈਸ, goverment ਨੂੰ ਨੰਬਰ ਵਧਾਉਣੇ ਚਾਹੀਦੇ ਨੇ ਤਾਂ ਕਿ ਹੋਰ ਬੱਚੇ ਇਸ ਚੀਜ਼ ਦਾ ਫਾਇਦਾ ਲੈ ਸਕਣ।
ਬਿਲਕੁਲ, ਤੇ ਸਰ, ਇੱਕ ਵਾਰੀ ਇਹ ਵੀ ਦੱਸ ਦਿਓ ਕਿ ਇਹ ਸਟਰੀਮਸ ਦੇ ਵਿੱਚ ਕੌਣ-ਕੌਣ ਫਾਲ ਕਰਦਾ ਹੈ?
ਹਲੇ ਇਹਦੇ ਬਾਰੇ ਡਿਟੇਲਸ ਆਉਣੀਆਂ ਬਾਕੀ ਹੈਗੀਆਂ।
details ਆਉਣੀਆਂ ਬਾਕੀ ਨੇ।
ਹਲੇ ਕੋਈ ਵੀ, ਹਲੇ ਤਾਂ ਸਿਰਫ ਇੱਕ ਬੇਸਿਕ ਸਟਰਕਚਰ ਪ੍ਰੈਜ਼ੈਂਟ ਕੀਤਾ ਗਿਆ ਬਜਟ ਦੇ ਵਿੱਚ, ਬਟ ਐਕਚੁਅਲੀ ਡਿਟੇਲਸ ਜਿਹੜੀਆਂ ਹੈਗੀਆਂ ਉਹ ਆਣਗੀਆਂ ਜਦੋਂ ਐਕਚੁਅਲ ਪ੍ਰੋਗਰਾਮ ਇਨੀਸ਼ੀਏਟ ਕੀਤਾ ਜਾਏਗਾ। ਸੋ ਕਿਹਾ ਇਹ ਜਾ ਰਿਹਾ ਕਿ ਜਿਹੜੇ ਬੱਚੇ ਇੰਟਰਨੈਸ਼ਨਲ ਸਟੂਡੈਂਟ ਸਟਰੀਮ ਦੇ ਵਿੱਚ ਆਏ ਹੋਏ ਨੇ ਜਾਂ ਪੋਸਟ ਗ੍ਰੈਡ ਵਰਕ ਪਰਮਿਟ ਤੇ ਹੈਗੇ ਨੇ ਜਾਂ ਫੋਰਨ ਵਰਕਰ ਸਟਰੀਮ ਦੇ ਵਿੱਚ ਬੈਠੇ ਨੇ ਐਂਡ ਟ੍ਰੇਡ ਦੇ ਵਿੱਚ ਜਿਹਨਾਂ ਨੇ ਕੰਮ ਕੀਤਾ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਏਗਾ ਐਂਡ ਉਹਨਾਂ ਵਾਸਤੇ ਇਹ ਸਟਰੀਮ ਹੈਗੀ ਹੈ। ਬਟ ਇਹ ਹਾਲੇ ਫਰੇਮਵਰਕ ਇਹਦਾ ਕਿਸ ਤਰ੍ਹਾਂ ਆਏਗਾ, ਕੀ ਨਿਕਲ ਕੇ ਆਏਗਾ, ਉਹ ਹਾਲੇ ਟਾਈਮ will tell.
Okay, ਤੇ ਇਹਦੇ ਨਾਲ ਹੀ 2026 ਨੂੰ ਲੈ ਕੇ ਜਿਹੜਾ ਕੋਟਾ ਵੀ ਜਾਰੀ ਕਰ ਦਿੱਤਾ ਗਿਆ, ਉਹਦੇ ਬਾਰੇ ਕੁਝ ਦੱਸਣਾ ਚਾਹੋਗੇ?
ਬਿਲਕੁਲ, ਡਰਾਸਟਿਕਲੀ ਕੱਟ ਕੀਤੇ ਗਏ ਨੇ ਜੀ ਨੰਬਰਸ। ਜੇ ਅਸੀਂ 2025 ਦੀ ਟੈਂਪਰੇਰੀ ਰੈਜ਼ੀਡੈਂਟਸ ਦੀ ਗੱਲ ਕਰ ਰਹੇ ਹਾਂ, 6,75,000 ਦੇ ਆਸ-ਪਾਸ ਟੈਂਪਰੇਰੀ ਰੈਜ਼ੀਡੈਂਟਸ ਦਾ 2025 ਦਾ ਕੋਟਾ ਸੀਗਾ, ਜਿਹੜਾ ਅਗਲੇ ਸਾਲ ਘਟਾ ਕੇ 2026 ਦੇ ਵਿੱਚ 3,85,000 ਕਰ ਦਿੱਤਾ ਗਿਆ। ਸੋ ਡਰਾਸਟਿਕ ਡਿਫਰੈਂਸ ਆਇਆ।
ਜੀ, ਜੀ, ਜੀ।
ਐਸੇ ਤਰ੍ਹਾਂ ਇੰਟਰਨੈਸ਼ਨਲ ਸਟੂਡੈਂਟਸ ਜੇ ਆਪਾਂ ਗੱਲ ਕਰੀਏ, 2025 ਦੇ ਵਿੱਚ 1,55,000 ਦਾ ਕੋਟਾ ਸੀਗਾ, 49% ਘੱਟ ਕਰਕੇ ਪਿਛਲੇ ਸਾਲ ਨਾਲੋਂ ਕਰ 26 ਦੇ ਵਿੱਚ ਕੀਤਾ, 1,55,000 ਰਹਿ ਗਿਆ, ਇਸ ਸਾਲ 3,05,000 ਸੀਗਾ। ਐਸੇ ਤਰ੍ਹਾਂ ਜਿਹੜੇ ਫੋਰਨ ਵਰਕਰਸ ਹੈਗੇ ਨੇ, 57% ਉਹਦੇ ਵਿੱਚ ਰਿਡਕਸ਼ਨ ਕੀਤੀ ਗਈ ਹੈ ਫॉਰ 2026 ਫਿਗਰਸ। ਸੋ ਉਹ ਘਟਾ ਕੇ 2,10,000 ਕਰ ਦਿੱਤਾ ਗਿਆ। ਸੋ ਡਰਾਸਟਿਕਲੀ ਡਿਫਰੈਂਸਸ ਆ ਰਹੇ ਨੇ। ਹੁਣ ਇੰਟਰਨੈਸ਼ਨਲ ਸਟੂਡੈਂਟ ਦੀ ਜੇ ਅਸੀਂ ਇੰਡੀਆ ਤੋਂ ਗੱਲ ਕਰਦੇ ਹਾਂ, ਜਨਵਰੀ ਤੋਂ ਲੈ ਕੇ ਸੈਪਟੈਂਬਰ ਤੱਕ ਸਿਰਫ ਲੈਸ ਦੈਨ 10,000 ਇੰਟਰਨੈਸ਼ਨਲ ਸਟੂਡੈਂਟਸ ਇੰਡੀਆ ਤੋਂ ਪੜਨ ਆਏ ਨੇ।
ਜੀ, ਜੀ।
ਲਾਸਟ 2024 ਦੇ ਵਿੱਚ ਜਿਹੜਾ ਨੰਬਰ ਸੀਗਾ, ਉਹ 79,000 ਸੀਗਾ। 2023 ਦੇ ਵਿੱਚ 1.5 ਲੱਖ ਸੀਗਾ ਜੀ, 150,000। ਸੋ 150,000 ਤੋਂ ਅਸੀਂ ਲੈਸ ਦੈਨ 10,000 ਆ ਗਏ, 9900 ਕੁਝ। ਸੋ ਇੰਨਾ ਡਰਾਸਟਿਕ ਫਰਕ ਇੰਟਰਨੈਸ਼ਨਲ ਸਟੂਡੈਂਟਸ ਦੇ ਵਿੱਚ ਪਿਆ ਹੈ ਐਂਡ ਅਗਲੇ ਆਉਣ ਵਾਲੇ ਸਾਲ ਦੇ ਵਿੱਚ, 2026 ਦੇ ਵਿੱਚ ਹੋਰ ਵੀ ਨੰਬਰਸ ਦੇ ਥੱਲੇ ਜਾਣ ਵਾਲੇ ਹੈਗੇ ਨੇ। ਸੋ goverment ਇਸ ਟਾਈਮ ਤੇ ਜਿਹੜਾ ਫੋਕਸ ਹੈਗਾ, ਉਹ ਨੰਬਰਸ ਨੂੰ ਘਟਾਉਣ ਦੇ ਉੱਤੇ ਹੈਗਾ ਆ ਕਿ ਟੈਂਪਰੇਰੀ ਰੈਜ਼ੀਡੈਂਟਸ ਦੇ ਨੰਬਰ ਜਿਹੜੇ ਹੈਗੇ ਨੇ, ਉਹ 7.5% ਹੋ ਗਏ ਸੀਗੇ ਆਫ the Canadian population, ਉਹ ਘਟਾ ਕੇ ਅਸੀਂ 5% ਕਰ ਦਈਏ। ਸੋ ਆਹ ਸਾਰਾ ਇਨੀਸ਼ੀਏਟਿਵ ਉਸ ਵਾਸਤੇ ਲਿੱਤਾ ਜਾ ਰਿਹਾ।
ਓਕੇ, ਤੇ ਸਟੱਡੀ ਪਰਮਿਟਸ ਜਿਹੜੇ ਹੁਣ ਲਗਾ ਰਹੇ ਨੇ, ਉਹਨਾਂ ਦੇ ਰਿਫਿਊਜ਼ ਹੋ ਰਹੇ ਨੇ, ਇਹਦਾ ਮਤਲਬ ਕਿ?
ਡਰਾਸਟਿਕ ਰਿਫਿਊਜ਼ਲ ਰੇਟ ਵਧਿਆ ਹੋਇਆ ਜੀ ਇਸ ਟਾਈਮ ਤੇ, ਤੇ ਹਰ ਚਾਰ ਐਪਲੀਕੇਸ਼ਨ ਦੇ ਵਿੱਚੋਂ ਇੱਕ ਐਪਲੀਕੇਸ਼ਨ ਰਿਫਿਊਜ਼ ਹੋ ਰਹੀ ਹੈ।
ਓਕੇ, ਤੇ ਜਿਹੜੇ ਇਨਸਾਈਡ ਕੈਨੇਡਾ ਰਹਿੰਦੇ ਹੋਏ ਐਕਸਟੈਂਸ਼ਨ ਵਾਸਤੇ ਸਟੱਡੀ ਪਰਮਿਟ ਅਪਲਾਈ ਕਰਦੇ, ਉਹਨਾਂ ਦੇ ਵੀ ਰਿਫਿਊਜ਼ਲਸ ਆ ਰਹੀਆਂ?
ਹਾਂਜੀ, ਜੇ ਉਹ ਵਿਦਇਨ ਟਾਈਮ ਐਪਲੀਕੇਸ਼ਨਸ ਪ੍ਰੋਸੈਸ ਕਰਦੇ ਨੇ ਤੇ ਉਹ ਥਰੂ ਹੋ ਰਹੀਆਂ ਹੈਗੀਆਂ, ਬਟ ਜੇ ਉਹ ਸਟੇਟਸ ਤੋਂ ਬਿਨਾਂ ਕਰਦੇ ਨੇ ਤੇ ਉਹ ਰਿਫਿਊਜ਼ਲ 99% ਨਜ਼ਰ ਆ ਰਹੀ ਹੈ ਉੱਤੇ।
ਓਕੇ, ਤੇ ਇਹਦਾ ਪ੍ਰੋਸੈਸਿੰਗ ਟਾਈਮ ਕਿੰਨਾ ਹੈ ਸਟੱਡੀ ਪਰਮਿਟ ਦਾ?
3 to 4 months the within Canada.
Okay, ਤੇ ਇਹਦੇ ਨਾਲ ਹੀ ਵਲਨਰੇਬਲ ਓਪਨ ਵਰਕ ਪਰਮਿਟ, ਇਹਦੇ ਬਾਰੇ ਵੀ ਸੁਣਨ ਨੂੰ ਮਿਲਦਾ, ਤਾਂ ਮੈਂ ਚਾਹੂੰਗੀ ਇੱਕ ਵਾਰੀ ਤੁਸੀਂ ਇਹਦੇ ਬਾਰੇ ਜਾਣਕਾਰੀ ਸਾਂਝੀ ਕਰੋ ਕਿ ਹੁੰਦਾ ਕੀ ਹੈ ਇਹ।
ਓਕੇ, ਵਲਨਰੇਬਲ ਵਰਕ ਪਰਮਿਟ ਕੀ ਹੁੰਦਾ? ਜਦੋਂ ਕੋਈ ਬੱਚਾ ਜਾਂ ਕੋਈ worker, foreign worker closed work permit ਤੇ ਆ ਗਏ ਕਿਸੇ EMPLOYER ਦੇ ਕੋਲ, ਉਸ EMPLOYER ਨੇ ਉਹਨਾਂ ਨੂੰ ਐਕਸਪਲੋਇਟ ਕਰਨਾ ਸ਼ੁਰੂ ਕਰ ਦਿੱਤਾ। 10 ਘੰਟੇ ਕੰਮ ਕਰਾ ਰਿਹਾ, 7 ਘੰਟੇ ਦੇ ਪੈਸੇ ਦੇ ਰਿਹਾ, 8 ਘੰਟੇ ਦੇ ਪੈਸੇ ਦੇ ਰਿਹਾ, 12 ਘੰਟੇ ਕੰਮ ਕਰਾ ਰਿਹਾ, 7 ਘੰਟੇ ਦੇ ਪੈਸੇ ਦੇ ਰਿਹਾ, 40 ਘੰਟੇ ਤੋਂ ਜ਼ਿਆਦਾ ਕੰਮ ਕਰਾ ਰਿਹਾ, ਨਾ ਪੈਸੇ ਦੇ ਰਿਹਾ, ਨਾ ਓਵਰਟਾਈਮ ਦੇ ਰਿਹਾ, ਕੁਝ ਸੈਕਸ਼ੂਅਲ ਐਕਸਪਲੋਇਟੇਸ਼ਨਸ ਚੱਲ ਰਹੀਆਂ ਹੈਗੀਆਂ। ਸੋ ਜੇ ਕੋਈ ਵੀ ਬੱਚਾ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ, ਕੋਈ ਫੋਰਨ ਵਰਕਰ ਸਿਚੁਏਸ਼ਨ ਦੇ ਵਿੱਚ ਫਸ ਗਿਆ ਹੋਇਆ, ਤੇ ਉਹ ਆਪਣਾ ਵਰਕ ਪਰਮਿਟ ਜਿਹੜਾ ਹੈਗਾ ਓਪਨ ਕਰਵਾਉਣ ਵਾਸਤੇ ਐਪਲੀਕੇਸ਼ਨ ਪੁੱਟ ਅਪ ਕਰ ਸਕਦਾ। ਉਹਨੂੰ ਵਲਨਰੇਬਲ ਵਰਕ ਪਰਮਿਟ ਕਹਿੰਦੇ ਹੈਗੇ ਆ। ਸੋ ਵਲਨਰੇਬਲ ਦੇ ਵਿੱਚ ਤੁਹਾਨੂੰ ਤੁਹਾਡਾ ਵਰਕ ਪਰਮਿਟ, ਜੇ ਤੁਸੀਂ ਐਕਸਪਲੋਇਟੇਸ਼ਨਸ ਦੇ ਪ੍ਰੂਫ ਸਬਮਿਟ ਕਰਦੇ ਹੋ, ਡਾਕੂਮੈਂਟ ਸਬਮਿਟ ਕਰਦੇ ਹੋ, ਤਾਂ ਉਹ ਓਪਨ ਵਰਕ ਪਰਮਿਟ ਹੋਣ ਦੇ ਚਾਂਸਸ ਹੈਗੇ ਨੇ। ਸੋ ਇੱਕ ਵਾਰੀ ਓਪਨ ਹੋ ਗਿਆ ਤੇ ਉਹਨਾਂ ਕੋਲ ਅਕ੍ਰੋਸ ਕੈਨੇਡਾ ਕਿਸੇ ਵੀ EMPLOYER ਕੋਲ ਕੰਮ ਕਰਨ ਦੀ ਪਰਮਿਸ਼ਨ ਮਿਲ ਜਾਂਦੀ। ਇੱਥੋਂ ਫਿਰ ਉਹਨਾਂ ਦਾ ਵਰਕ ਪਰਮਿਟ ਜਿਹੜਾ ਹੈਗਾ ਬੌਂਡਡ ਇੱਕ EMPLOYER ਨਾਲ ਨਹੀਂ ਰਹਿੰਦਾ, they are eligible to work with any EMPLOYER.
ਤੇ ਜੇਕਰ ਉਹ ਪ੍ਰੂਫਸ ਦੇ ਦਿੰਦੇ ਨੇ ਤਾਂ EMPLOYER ਤੇ ਕਾਰਵਾਈ ਹੁੰਦੀ ਹੈ ਫਿਰ?
EMPLOYER ਤੇ ਕਾਰਵਾਈ ਤਾਂ ਹੁੰਦੀ ਹੁੰਦੀ ਹੈ, ਬਟ ਉਹਦੇ ਨਾਲ ਨਾਲ ਉਸ ਐਪਲੀਕੈਂਟ ਨੂੰ ਓਪਨ ਵਰਕ ਪਰਮਿਟ ਮਿਲ ਜਾਂਦਾ, ਉਹਨੂੰ ਅਸੀਂ ਵਲਨਰੇਬਲ ਕਹਿੰਦੇ ਹਾਂ। ਐਬਸੋਲੂਟਲੀ, ਜੇ ਕੋਈ ਇਹੋ ਜਿਹੀ ਐਕਸਪਲੋਇਟੇਸ਼ਨ ਦੇ ਪ੍ਰੂਫ ਸਬਮਿਟ ਕਰਦਾ ਤੇ EMPLOYER ਦੇ ਉੱਤੇ ਬਿਲਕੁਲ ਕਾਰਵਾਈ ਹੁੰਦੀ ਹੈ।
ਓਕੇ, ਤੇ ਸਰ, ਜਿਹੜੇ ਬੈਕ ਹੋਮ ਨਹੀਂ ਵਾਪਸ ਜਾਣਾ ਚਾਹੁੰਦੇ ਤੇ ਇੱਥੇ ਉਹਨਾਂ ਦਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ, ਉਹਨਾਂ ਲਈ ਕੋਈ ਹੋਰ ਆਪਸ਼ਨ ਦੱਸਣੀ ਚਾਹੋਗੇ?
ਬਿਲਕੁਲ ਬੱਚਾ, ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ ਕਿ ਪਹਿਲੇ ਤੇ ਕਿਸੇ ਅੱਛੇ ਕੰਸਲਟੈਂਟ ਕੋਲ ਬੈਠ ਕੇ ਆਪਣਾ ਕੇਸ ਡਿਸਕਸ ਕਰੋ। ਕਈ ਵਾਰੀ ਓਪਰਚੁਨਿਟੀਜ਼ ਇਹ ਹੁੰਦੀਆਂ ਕਿ ਜੇ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ, ਵਾਪਸ ਆਪਣੇ ਹੋਮ ਕੰਟਰੀ ਜਾਓ ਐਂਡ ਹੋਮ ਕੰਟਰੀ ਤੇ ਜਾ ਕੇ ਆਪਣਾ 1 ਸਾਲ ਦਾ ਐਕਸਪੀਰੀਅੰਸ ਦੇ ਨਾਲ ਵੀ ਤੁਸੀਂ 38 ਤੋਂ 50 ਪੁਆਇੰਟਸ ਆਪਣੇ ਪ੍ਰੋਫਾਈਲ ਦੇ ਵਿੱਚ ਐਡ ਕਰ ਸਕਦੇ ਹੋ ਐਂਡ ਵਾਪਸ ਆ ਸਕਦੇ ਹੈਗੇ ਹੋ। ਸੋ ਜਾਣ ਤੋਂ ਪਹਿਲਾਂ ਇੱਕ ਵਾਰੀ ਤੁਸੀਂ ਸਾਡੇ ਆਫਿਸ ਦੇ ਵਿੱਚ ਹੋ ਕੇ ਜਾਓਗੇ ਤੇ ਬੈਟਰ ਹੋਏਗਾ। ਹੁਣ ਬਹੁਤ ਸਾਰੇ ਬੱਚੇ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਵਾਪਸ ਆਪਣੇ ਹੋਮ ਕੰਟਰੀ ਨਹੀਂ ਜਾਣਾ ਚਾਹੁੰਦੇ, ਆਪਣੇ ਪੇਰੈਂਟਸ ਨੂੰ ਨਹੀਂ ਫੇਸ ਕਰਨਾ ਚਾਹੁੰਦੇ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਦੋਸਤਾਂ ਨੂੰ ਨਹੀਂ ਫੇਸ ਕਰਨਾ ਚਾਹੁੰਦੇ, because ਉਹਨਾਂ ਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਜੋ ਅਚੀਵ ਕਰਨ ਆਏ ਸੀਗੇ ਉਹ ਅਚੀਵ ਨਹੀਂ ਕਰ ਸਕੇ ਤੇ ਉਹ ਆਪਣੇ ਦੋਸਤਾਂ ਦੇ ਸਾਹਮਣੇ, ਆਪਣੇ ਰਿਸ਼ਤੇਦਾਰਾਂ ਦੇ ਸਾਹਮਣੇ ਮਜ਼ਾਕ ਬਣਨਗੇ।
ਜੀ, ਜੀ।
ਪਹਿਲੀ ਗੱਲ, ਮਾਪਿਓ ਦੇ ਸਾਹਮਣੇ ਕੋਈ ਵੀ ਬੱਚਾ ਮਜ਼ਾਕ ਨਹੀਂ ਹੁੰਦਾ ਜੀ। ਤੁਸੀਂ ਆਪਣੇ ਮਦਰ ਫਾਦਰ ਨੂੰ ਮਿਲਣ ਜਾ ਰਹੇ ਹੈਗੇ ਹੋ, ਆਪਣੇ ਮਦਰ ਫਾਦਰ ਕੋਲ ਵਾਪਸ ਜਾ ਰਹੇ ਹੋ, ਮਾਪਿਓ ਹਮੇਸ਼ਾ ਆਪਣੇ ਬੱਚਿਆਂ ਨੂੰ ਹੱਸ ਕੇ, ਖੁਸ਼ੀ ਨਾਲ ਜੱਫੀ ਪਾ ਕੇ welcome ਕਰਦੇ ਨੇ। ਜੇ ਫਿਰ ਵੀ ਕੋਈ ਇਹੋ ਜਿਹਾ ਸਿਚੁਏਸ਼ਨ ਹੈਗੀ ਹੈ ਜਿਹਦੇ ਵਿੱਚ ਤੁਸੀਂ ਉਹ ਡਿਸੀਜਨ ਲੈਣਾ ਹੀ ਨਹੀਂ ਚਾਹੁੰਦੇ ਤੇ ਇਲੀਗਲੀ ਕੈਨੇਡਾ ਦੇ ਵਿੱਚ ਸਟੇ ਨਾ ਕਰਿਆ ਜੇ। ਉਹਦੇ ਤੋਂ ਬੈਟਰ ਆਪਸ਼ਨ ਹੈਗੀ ਹੈ, ਸਾਡੇ ਕੋਲ ਇਸ ਟਾਈਮ ਜਰਮਨੀ ਦੇ ਕਾਫੀ ਸਾਰੇ ਵਰਕ ਪਰਮਿਟ ਅਵੇਲੇਬਲ ਹੈਗੇ ਨੇ। ਸੋ ਜਿਹੜੇ ਜਰਮਨ ਦੇ ਸਾਡੇ ਕੋਲ ਵਰਕ ਪਰਮਿਟਸ ਹੈਗੇ ਨੇ, ਇਹ ਡਿਫਰੈਂਟ ਡਿਫਰੈਂਟ ਸਟਰੀਮਸ ਦੇ ਹੈਗੇ ਨੇ। ਸਾਡੇ ਕੋਲ ਟਰੱਕ ਡਰਾਈਵਰਸ ਦੇ ਵਰਕ ਪਰਮਿਟਸ ਹੈਗੇ ਨੇ, ਸਾਡੇ ਕੋਲ ਡਿਲੀਵਰੀ ਡਰਾਈਵਰਸ ਦੇ ਵਰਕ ਪਰਮਿਟਸ ਹੈਗੇ ਨੇ, ਸਾਡੇ ਕੋਲ ਵੇਅਰ ਹਾਊਸ ਵਰਕਰਸ ਦੇ ਵਰਕ ਪਰਮਿਟਸ ਹੈਗੇ ਨੇ, ਕੰਸਟਰਕਸ਼ਨ ਲੇਬਰ ਦੇ ਵਰਕ ਪਰਮਿਟਸ ਹੈਗੇ ਨੇ, ਟ੍ਰੇਡਸ ਦੇ ਜਿਹੜੇ ਕਾਰਪੈਂਟਰਸ, ਇਲੈਕਟ੍ਰੀਸ਼ੀਅਨ, ਪਲੰਬਰਸ ਹੈਗੇ, ਉਹਨਾਂ ਦੇ ਵਾਸਤੇ ਵਰਕ ਪਰਮਿਟਸ ਹੈਗੇ ਨੇ, ਕਲੀਨਰਸ ਵਾਸਤੇ ਵਰਕ ਪਰਮਿਟਸ ਹੈਗੇ ਨੇ, ਲਾਈਨ ਕੁੱਕ, ਪ੍ਰੈਪ ਕੁੱਕ ਦੇ ਵਰਕ ਪਰਮਿਟਸ ਹੈਗੇ ਨੇ, ਡਿਸ਼ ਵਾਸ਼ਰਸ ਦੇ ਵਰਕ ਪਰਮਿਟਸ ਹੈਗੇ ਨੇ। ਇਹਦੇ ਨਾਲ ਨਾਲ ਸਾਡੇ ਕੋਲ ਈਵਨ ਪ੍ਰੋਫੈਸ਼ਨਲਸ ਦੇ, ਜਿਸ ਤਰ੍ਹਾਂ ਨਰਸਿਸ ਹੋ ਗਈਆਂ, ਡਾਕਟਰਸ ਹੋ ਗਏ, ਕੇਅਰ ਗਿਵਰਸ ਹੋ ਗਏ, ਉਹਨਾਂ ਵਾਸਤੇ ਵੀ ਓਪਰਚੁਨਿਟੀਜ਼ ਅਵੇਲੇਬਲ ਹੈਗੀਆਂ ਜਰਮਨੀ ਦੇ ਵਿੱਚ। ਐਂਡ ਜਰਮਨੀ ਜੇ ਅਸੀਂ ਗੱਲ ਕਰ ਰਹੇ ਹਾਂ, as compared to North America or Europe, it is one of the most advanced infrastructure they have and jobs opportunity, work culture ਬਹੁਤ ਅਮੇਜ਼ਿੰਗ ਹੈਗਾ ਉੱਥੇ। ਐਂਡ ਜੇ ਕੋਈ ਵੀ ਦੋਸਤ ਭਾਈ ਭੈਣ ਉੱਥੇ ਦੀ ਓਪਰਚੁਨਿਟੀ ਡਿਸਕਸ ਕਰਨਾ ਚਾਹੁੰਦਾ ਤੇ 5 ਤੋਂ 6 ਮਹੀਨੇ ਦੇ ਵਾਸਤੇ ਵਿੱਚ ਆਪਸ਼ਨ ਵਰਕਆਊਟ ਹੋ ਸਕਦੀ ਹੈ। ਭਾਵੇਂ ਤੁਸੀਂ ਕੈਨੇਡਾ ਦੇ ਵਿੱਚ ਹੈਗੇ ਹੋ, ਭਾਵੇਂ ਇੰਡੀਆ ਦੇ ਵਿੱਚ ਹੈਗੇ ਹੋ, ਪਾਕਿਸਤਾਨ ਦੇ ਵਿੱਚ ਹੈਗੇ ਹੋ, ਦੁਬਈ, ਮਿਡਲ ਈਸਟ, ਕਤਰ, ਕਿਤੇ ਵੀ ਕੰਮ ਕਰ ਰਹੇ ਹੋ ਤੇ ਓਪਰਚੁਨਿਟੀ ਤੁਹਾਡੇ ਵਾਸਤੇ ਕੰਮ ਕਰ ਸਕਦੀ ਹੈ। ਉਹਦੇ ਵਾਸਤੇ ਤੁਸੀਂ ਸਾਡੇ ਆਫਿਸ ਨੂੰ ਕਾਲ ਕਰਨਾ ਹੈਗਾ ਤੇ ਆ ਕੇ ਡਿਸਕਸ ਕਰਨਾ ਹੈ। ਐਂਡ ਖਾਸ ਕਰ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਵਿਦਇਨ ਕੈਨੇਡਾ ਹੈਗੇ ਨੇ, ਜਿਹੜੇ ਗ੍ਰੇਡ 12 ਕਰਕੇ ਆਏ ਸੀ, ਤਾਂ this can be a very very good opportunity for you. So ਉਹਦੇ ਵਾਸਤੇ ਆਪਣੀ ਅਪਾਇੰਟਮੈਂਟ ਬਣਾਓ, ਆ ਕੇ ਡਿਸਕਸ ਕਰੋ। ਰਿਕੁਆਇਰਮੈਂਟਸ ਐਪਲੀਕੈਂਟ ਵੱਲੋਂ ਕੀ ਹੈਗੀਆਂ ਕਿ 8ਵੀਂ ਪਾਸ ਹੋਣੇ ਚਾਹੀਦੇ। ਹੁਣ ਜਿਹੜਾ ਇੰਟਰਨੈਸ਼ਨਲ ਸਟੂਡੈਂਟ ਕੈਨੇਡਾ ਆਇਆ, ਉਹ ਗ੍ਰੇਡ 12 ਤੋਂ ਬਾਅਦ ਉਹਨੇ 2 ਸਾਲ ਦਾ ਡਿਪਲੋਮਾ ਤੇ ਕੀਤਾ ਹੀ ਹੋਇਆ।
ਜੀ, ਜੀ।
ਉਹ ਤੇ ਪਹਿਲੀ ਫਾਰ ਐਕਸੀਡ ਕਰ ਰਿਹਾ। ਆਈਲੈਟ ਦੇ ਵਿੱਚ 5.5, 6 ਬੈਂਡਸ ਹੈਗੇ ਨੇ। ਆ ਬੈਂਡਸ ਚਾਹੀਦੇ ਹੀ ਨਹੀਂ, ਆਈਲੈਟਸ ਦੀ ਕੋਈ ਰਿਕੁਆਇਰਮੈਂਟ ਨਹੀਂ। ਇੰਨੀ ਰਿਕੁਆਇਰਮੈਂਟ ਹੈਗੀ ਹੈ ਕਿ ਤੁਸੀਂ ਆਪਣੀ ਗੱਲ ਸਮਝਾ ਦਿਓ ਤੇ ਅਗਲੇ ਦੀ ਗੱਲ ਸਮਝ ਲਓ। ਤੀਸਰੀ ਚੀਜ਼, ਤੁਹਾਡੇ ਕੋਲ 1 ਸਾਲ ਦਾ ਵਰਕ ਪਰਮਿਟ, ਇੱਕ ਦਾ ਜੋ ਐਕਸਪੀਰੀਅੰਸ ਜ਼ਰੂਰ ਹੋਣਾ ਚਾਹੀਦਾ ਕਿਸੇ ਵੀ ਫੀਲਡ ਦੇ ਵਿੱਚ। ਸੋ ਜਿਹੜੇ ਬੱਚੇ ਨੇ 3 ਸਾਲ ਪੋਸਟ ਗ੍ਰੈਡ ਵਰਕ ਪਰਮਿਟ ਤੇ ਕੰਮ ਕਰ ਲਿਆ ਜਾਂ ਆਫ ਕੈਂਪਸ ਕੰਮ ਕਰ ਲਿਆ, ਉਹਦੇ ਕੋਲ ਵਰਕ ਪਰਮਿਟ ਤਾਂ ਵੈਸੇ ਹੀ ਆ ਗਿਆ। ਸੋ ਤੁਸੀਂ ਰਿਕੁਆਇਰਮੈਂਟ ਸਾਰੀਆਂ ਹੀ ਮੀਟ ਕਰਦੇ ਪਏ। ਓਨਲੀ ਥਿੰਗ is ਕਿ ਤੁਹਾਨੂੰ ਟਾਈਮ ਕੱਢ ਕੇ ਆ ਕੇ ਇੱਕ ਵਾਰੀ ਆਪਣਾ ਕੇਸ ਓਪਰਚੁਨਿਟੀਜ਼ ਡਿਸਕਸ ਕਰਨੀਆਂ ਪੈਣੀਆਂ। ਅਸੀਂ ਵਾਪਸ ਜਾਣ ਬਾਰੇ ਸੁਜੈਸਟ ਕਰੀਏ ਜਾਂ ਜਰਮਨੀ ਸੁਜੈਸਟ ਕਰੀਏ, ਇਹ ਤੁਹਾਡੇ ਉੱਤੇ ਡਿਪੈਂਡ ਕਰੇਗਾ।
ਬਿਲਕੁਲ ਜੀ, ਤੇ ਜੋ ਕੈਨੇਡਾ ਦੇ ਵਿੱਚ ਹੀ ਰਹਿਣਾ ਚਾਹੁੰਦੇ ਨੇ, ਇੱਥੇ ਜੌਬ ਓਪਨਿੰਗਸ ਹੈਗੀਆਂ ਤੁਹਾਡੇ ਕੋਲ?
ਬਿਲਕੁਲ, ਕੁਝ ਸਾਡੇ ਕੋਲ ਓਪਰਚੁਨਿਟੀਜ਼ ਹੈਗੀਆਂ ਜੀ ਇਸ ਟਾਈਮ ਤੇ ਐਟਲਾਂਟਿਕ ਦੇ ਵਿੱਚ। ਸਾਡੇ ਕੋਲ ਮਕੈਨਿਕਸ ਦੀਆਂ ਪੋਜੀਸ਼ਨਸ ਹੈਗੀਆਂ, ਸਾਡੇ ਕੋਲ ਇਸ ਟਾਈਮ ਤੇ ਲਾਈਨ ਕੁਕਸ, ਪ੍ਰੈਪ ਕੁਕਸ ਦੀਆਂ ਪੋਜੀਸ਼ਨਸ ਹੈਗੀਆਂ। ਉਸ ਤੋਂ ਬਾਅਦ ਸਾਡੇ ਕੋਲ ਵਿੰਡੋ ਕਲੀਨਰਸ ਦੀਆਂ ਓਪਰਚੁਨਿਟੀਜ਼ ਹੈਗੀਆਂ, ਮਕੈਨਿਕਸ ਦੀਆਂ ਓਪਰਚੁਨਿਟੀਜ਼ ਹੈਗੀਆਂ। ਸੋ ਆਹ ਓਪਰਚੁਨਿਟੀ ਸਾਡੇ ਕੋਲ ਅੱਜ ਦੀ ਤਰੀਕ 'ਚ ਵੀ ਐਗਜ਼ਿਸਟ ਕਰ ਰਹੀਆਂ।
ਜੀ, ਤੇ ਸਰ, ਇੱਕ ਵਾਰੀ ਆਈਸੀਸੀ ਇਮੀਗ੍ਰੇਸ਼ਨ ਦੇ ਡਿਟੇਲਸ ਸਾਂਝੀਆਂ ਕਰ ਦਿਓ।
ਇੱਕ ਹੋਰ ਚੀਜ਼, ਸਾਡੇ ਕੋਲ ਇਸ ਟਾਈਮ ਤੇ ਈਵਨ ਗੈਸ ਸਟੇਸ਼ਨ ਸੁਪਰਵਾਈਜ਼ਰਸ ਦੀਆਂ, ਗੈਸ ਸਟੇਸ਼ਨ ਮੈਨੇਜਰਸ ਦੀਆਂ, ਕਨਵੀਨੀਅੰਸ ਸਟੋਰ ਮੈਨੇਜਰਸ ਦੀਆਂ ਵੀ ਓਪਰਚੁਨਿਟੀਜ਼ ਹੈਗੀਆਂ। ਸਾਡਾ ਫੋਨ ਨੰਬਰ ਹੈਗਾ ਜੀ, ਸਾਡਾ ਐਡਰੈਸ ਹੈਗਾ 1137, 1137 ਡੇਰੀ ਰੋਡ ਈਸਟ, ਮਿਸੀਸਾਗਾ ਦੇ ਵਿੱਚ ਸਾਡਾ ਆਫਿਸ ਆ, ਡਿਕਸੀ ਐਂਡ ਡੇਰੀ ਦੇ ਕੋਲ ਜਾਂ 410 ਐਂਡ ਡੇਰੀ ਦੇ ਕੋਲ। ਐਂਡ ਸਾਡਾ ਫੋਨ ਨੰਬਰ ਹੈਗਾ ਜੀ 905 461 2424, WhatsApp number 647 850 9000, 647 850 9000। Email ID ਹੈਗਾ info, info@iccimmigration.ca, info@iccimmigration.ca।
ਸਾਨੂੰ 19 ਸਾਲ ਦਾ ਆਸ-ਪਾਸ ਐਕਸਪੀਰੀਅੰਸ ਹੋ ਗਿਆ ਜੀ ਇਮੀਗ੍ਰੇਸ਼ਨ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ, and we are a team that is known to give straightforward advice. So immigration ਦੀ ਤੁਸੀਂ ਕੋਈ ਵੀ ਐਡਵਾਈਸ ਲੈਣਾ ਚਾਹੁੰਦੇ ਹੋ, ਅਕ੍ਰੋਸ ਕੈਨੇਡਾ ਕਿਤੇ ਵੀ ਬੈਠੇ ਹੋ, ਤੇ ਇੱਕ ਵਾਰੀ ਸਾਡੇ ਆਫਿਸ ਦੇ ਵਿੱਚ ਕਾਲ ਜ਼ਰੂਰ ਕਰੋ and we will suggest you ਕਿਹੜੀ ਓਪਰਚੁਨਿਟੀ ਤੁਹਾਡੇ ਵਾਸਤੇ ਬੈਸਟ ਵਰਕ ਕਰ ਸਕਦੀ ਹੈ।
ਜੀ, ਤੇ ਨਾਲ ਸਰ, ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। Thank you so much.
Thank you very much.
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਗਈ ਹੈ ICC immigration ਤੋਂ ਮਨੂ ਦੱਤਾ ਜੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਸਾਂਝੀਆਂ ਕੀਤੀਆਂ ਗਈਆਂ ਨੇ। ਜੇਕਰ ਤੁਸੀਂ ਇਸ ਪ੍ਰੋਗਰਾਮ ਨੂੰ ਦੁਬਾਰਾ ਦੇਖਣਾ ਚਾਹੁੰਦੇ ਹੋ, YouTube channel Hamdard media group ਤੇ ਜਾ ਕੇ ਦੁਬਾਰਾ ਦੇਖ ਸਕਦੇ ਹੋ ਤੇ ਹੋਰਾਂ ਦੇ ਨਾਲ ਸਾਂਝਾ ਵੀ ਕਰ ਸਕਦੇ ਹੋ। ਜੇਕਰ ਇਮੀਗ੍ਰੇਸ਼ਨ ਸੰਬੰਧੀ ਹੋਰ ਕੋਈ ਵੀ ਐਡਵਾਈਸ ਲੈਣੀ ਚਾਹੁੰਦੇ ਹੋ, ਜ਼ਰੂਰ ਕੰਟੈਕਟ ਕਰ ਸਕਦੇ ਹੋ ICC immigration ਦੇ ਨਾਲ ਦਿੱਤੇ ਗਏ ਨੰਬਰਾਂ ਤੇ ਜਾਂ ਫਿਰ ਆਫਿਸ ਅਪਾਇੰਟਮੈਂਟ ਬਣਾ ਕੇ ਵਿਜ਼ਿਟ ਵੀ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।